ਪਹਿਲਾਂ, ਬਹੁਤ ਪਹਿਲਾਂ ਇਹ ਬਾਲਾ ਜੀ ਕ੍ਰਾਂਤੀ ਸੈਨਾ ਸੀ। ਉਸ ਤੋਂ ਬਾਅਦ ਅੱਜ ਇਹਨੂੰ ਅਸੀਂ ਨਵਾਂ ਰੂਪ ਦਿੰਦੇ ਹੋਏ ਬਾਲਾ ਜੀ ਕ੍ਰਾਂਤੀ ਮੰਚ ਨਾਮ ਰੱਖਿਆ। ਮੰਚ ਸੈਨਾ ਦਾ ਮਤਲਬ ਇਹ ਸੀ ਕਿ ਸਾਡੀ ਸੈਨਾ ਵਾ। ਮੰਚ ਦਾ ਮਤਲਬ ਇਹ ਆ ਕਿ ਹਰ ਕਿਸੇ ਦਾ ਮੰਚ ਆ, ਹਰ ਕੋਈ ਇਸ ਮੰਚ ਦੇ ਉੱਤੇ ਆਵੇ ਔਰ ਹਰ ਇਸ ਮੰਚ ਦੇ ਉੱਤੇ ਆ ਕੇ ਆਪਣਾ ਜੋ ਵੀ ਸਾਥ ਦੇ ਸਕਦਾ ਅੱਗੇ ਵਧਣ ਲਈ, ਸਨਾਤਨ ਨੂੰ ਵਧਾਉਣ ਲਈ, ਉਹ ਦੇਵੇ। ਸਾਡੇ ਇਸ ਵੇਲੇ ਸਨਾਤਨ ਲਈ ਬੜੀ ਲੋੜ ਸੀਗੀ ਆਵਾਜ਼ ਚੱਕਣ ਦੀ। ਮੈਂ ਦੇਖਿਆ ਬੜੀ ਦੇਰ ਤੋਂ ਸਭ ਆਵਾਜ਼ ਬੰਦ ਹੋ ਗਈ ਆ, ਕੋਈ ਬੋਲ ਨਹੀਂ ਰਿਹਾ, ਚੁੱਪ ਕਰ ਰਹੇ ਆ। ਕੁਛ ਜਿਹੜੀਆਂ ਪਾਰਟੀਆਂ ਵਾ, ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਦੂਸਰੀਆਂ ਪਾਰਟੀਆਂ ਜਿਹੜੀਆਂ ਉਹਨਾਂ ਦੇ ਆਪੋਜੀਟ ਆ, ਕੋਈ ਵੀ ਨਹੀਂ ਬੋਲਦੀ ਪਈ, ਕੋਈ ਆਵਾਜ਼ ਨਹੀਂ ਉਠਾਉਂਦੀ ਪਈ। ਜਿਸ ਕਰਕੇ ਸ਼ਹਿਰ ਵਿੱਚ ਬਹੁਤ ਧੱਕਾ ਵੱਧ ਗਿਆ, ਅਫਸਰਸ਼ਾਹੀ ਵੱਧ ਗਈ, ਸਰਕਾਰੀ ਜਗ੍ਹਾ ਉੱਤੇ ਕੋਈ ਕੰਮ ਨਹੀਂ ਹੋ ਰਹੇ। ਆਮ ਆਦਮੀ ਪਾਰਟੀ ਨੂੰ ਕੋਈ ਸੁਣ ਨਹੀਂ ਰਿਹਾ, ਆਮ ਆਦਮੀ ਬੰਦੇ ਦੀ ਕੋਈ ਸੁਣ ਨਹੀਂ ਰਿਹਾ, ਆਮ ਆਦਮੀ ਪਾਰਟੀ ਵੀ ਕਿਸੇ ਸੁਣ ਨਹੀਂ ਰਹੀ। ਜੇ ਜਿਹਨੂੰ ਵੀ ਕੋਈ ਕੰਮ ਪੈਂਦਾ, ਉਹ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਲੱਭਦਾ, ਜੇ ਕੋਈ ਉਹ ਫੋਨ ਕਰਕੇ ਕੰਮ ਕਰਾ ਦੇਵੇ ਕਰਾ ਦੇਵੇ, ਨਹੀਂ ਤਾਂ ਕਿਸੇ ਦਾ ਕੰਮ ਨਹੀਂ ਹੋ ਰਿਹਾ। ਦੁਨੀਆ ਬਹੁਤ ਪਰੇਸ਼ਾਨ ਆ। ਥਾਣਿਆਂ ਵਿੱਚ ਝੂਠੇ ਪਰਚੇ ਬੜੀ ਜਲਦੀ ਹੋ ਰਹੇ ਆ, ਸੱਚੇ ਪਰਚੇ ਲਈ ਬਹੁਤ ਦੇਰ ਤੱਕ ਮਗਰ ਸਫ਼ਰ ਕਰਨਾ ਪੈਂਦਾ, ਫਿਰ ਕੋਰਟਾਂ ਦਾ ਸਹਾਰਾ ਲੈਣਾ ਪੈਂਦਾ। ਕੋਈ ਕੰਪਲੇਂਟ ਕਰ ਰਿਹਾ, ਕੰਪਲੇਂਟ ਕੇਸ ਕਰ ਰਿਹਾ ਕੋਰਟਾਂ 'ਚ ਜਾ ਕੇ, ਉਹਨਾਂ ਦੀ ਥਾਣੇ ਵਿੱਚ ਸੁਣਾਈ ਨਹੀਂ ਹੋ ਰਹੀ, ਇਹ ਪੁੱਛਗਿੱਛ ਕਰਨ ਵਾਲਾ ਹੈ ਨਹੀਂ ਹੈ। ਇਸ ਕਰਕੇ ਅਸੀਂ ਇਹ ਮੰਚ ਨੂੰ ਬਣਾਇਆ ਦੁਬਾਰਾ ਆਵਾਜ਼ ਆਪਣੀ ਚੱਕਣ ਲਈ, ਜੋ ਵੀ ਗਲਤ ਕੰਮ ਹੋ ਰਹੇ ਆ, ਜੋ ਵੀ ਕੰਮ ਕਿਸੇ ਵੀ ਸਰਕਾਰ ਦੇ ਖਿਲਾਫ ਜੋ ਵੀ ਚੱਲ ਰਿਹਾ ਵਾ, ਉਹ ਦੱਸਣ ਲਈ, ਸਾਰਿਆਂ ਨੂੰ ਸਾਹਮਣੇ ਲਿਆਉਣ ਲਈ ਅਸੀਂ ਇਹ ਮੰਚ ਤਿਆਰ ਕੀਤਾ। ਉਹਦੇ ਵਿੱਚ ਅਸੀਂ ਅ, ਇਸ ਜ਼ਿੰਮੇਵਾਰੀ ਆ ਅ, ਹੁਸ਼ਿਆਰਪੁਰ ਦੀ ਜ਼ਿੰਮੇਵਾਰੀ ਜਿਹੜੀ ਆ, ਉਹ ਇਸ਼ਾਨ ਮਹਿਰਾ ਜੀ ਨੂੰ ਸੌਂਪੀ ਆ। ਇਸ਼ਾਨ ਮਹਿਰਾ ਜੀ ਪਿਛਲੇ ਕਾਫੀ ਸਮੇਂ ਤੋਂ ਤੋਂ ਬਜਰੰਗ ਦਲ ਦਾ ਕੰਮ ਵੀ ਕਰ ਰਿਹਾ ਕਰਦੇ ਆ ਰਹੇ ਆ। ਇਹਨਾਂ ਨੇ ਬਜਰੰਗ ਦਾ ਕ- ਦਲ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਬੜੇ ਬੜੇ ਲੰਬੇ ਸਮੇਂ ਲਈ ਕੀਤਾ ਔਰ ਇਹਨਾਂ ਦਾ ਬਹੁਤ ਅੱਛਾ ਰਿਸਪੌਂਸ ਰਿਹਾ। ਉਸ ਤੋਂ ਬਾਅਦ ਫਿਰ ਇਹ ਆਪਣੇ ਕੰਮਕਾਰ 'ਚ ਪੈ ਗਏ, ਚਲੋ ਅਸੀਂ ਸਾਰੇ ਪੈ ਗਏ ਤਾਂ ਅਸੀਂ ਧਿਆਨ ਬੰਦ ਕਰ ਦਿੱਤਾ। ਲੇਕਿਨ ਇਹਨਾਂ ਦੀ ਪਿਛਲੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਇਸ ਕੰਮ ਨੂੰ ਲੈ ਕੇ, ਇਸ ਕਰਕੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਤਾਂ ਕਿ ਇਹ ਕੰਮ ਅੱਗੇ ਜਾ ਕੇ ਵਧਾ ਸਕਣ, ਤਾਂ ਕਿ ਸਨਾਤਨ ਧਰਮ ਦਾ ਪ੍ਰਚਾਰ ਹੋ ਸਕੇ, ਸਨਾਤਨ ਦੀ ਰੱਖਿਆ ਹੋ ਸਕੇ। ਜਿਹੜੇ ਯੂਥ ਆ, ਯੂਥ ਨੂੰ ਤਾਂ ਕਿਸੇ ਪਾਸੇ ਜਗ੍ਹਾ ਨਹੀਂ ਮਿਲ ਰਹੀ ਇਸ ਵੇਲੇ। ਯੂਥ ਨੂੰ ਕੋਈ ਪੁੱਛ ਨਹੀਂ ਰਿਹਾ, ਯੂਥ ਦੀ ਕੋਈ ਸੁਣਾਈ ਨਹੀਂ ਹੋ ਰਹੀ। ਜੋ ਵੀ ਕਰ ਰਹੇ ਨਾ, ਯੂਥ ਨੂੰ ਨਹੀਂ ਬਿਲਕੁਲ ਨਹੀਂ ਪੁੱਛ ਰਿਹਾ। ਸਾਡੀ ਪਾਰਟੀ 'ਚ ਪਹਿਲਾਂ ਵੀ ਯੂਥ ਦੀ ਪੂਰੀ ਪੁੱਛਗਿੱਛ ਸੀ, ਅੱਜ ਵੀ ਪੂਰੀ ਪੁੱਛ- ਪੁੱਛਗਿੱਛ ਹੋਊਗੀ। ਇਹ ਨਹੀਂ ਹੈਗਾ ਕਿ ਯੂਥ ਨੂੰ ਚੱਕ ਕੇ ਨਹੀਂ ਹੈ ਜੀ, ਜਿਹੜਾ ਮਰਜ਼ੀ ਲੈ ਜਾਵੇ, ਜਿੱਧਰ ਨੂੰ ਮਰਜ਼ੀ ਤੋਰ ਲਵੇ। ਪਹਿਲਾਂ ਵੀ ਯੂਥ ਦੀ ਸੁਣਾਈ ਹੁੰਦੀ ਆਈ ਹੈ, ਹੁਣ ਵੀ ਹੁੰਦੀ ਆਊਗੀ। ਇਸ ਕਰਕੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਆ ਕਿ ਇਹ ਸਾਰਾ ਕੰਮ ਦੇਖੂਗੇ ਸਾਰਾ। ਉਸ ਤੋਂ ਬਾਅਦ ਅੱਗੇ ਵਿਸਤਾਰ ਕਰਾਂਗੇ ਪਾਰਟੀ ਦਾ। ਪਾਰਟੀ ਦਾ ਵਿਸਤਾਰ ਕਰਦੇ ਹੋਏ ਤੇ ਆਪਾਂ ਅੱਗੇ ਹੋਰ ਵਧਾਂਗੇ। ਹੁਣ ਇਸ਼ਾਨ ਮਹਿਰਾ ਜੀ।
ਸਭ ਤੋਂ ਪਹਿਲਾਂ ਜੀ ਇੱਥੇ ਆਈ ਹੋਈ ਪ੍ਰੈਸ ਦਾ, ਸਾਡੇ ਸਾਥੀਆਂ ਦਾ, ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਇੱਕ ਸ਼ਾਰਟ ਮੈਸੇਜ ਤੇ ਇੱਥੇ ਪਹੁੰਚੇ ਆ ਜੀ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇੱਕ ਹਾਂਡਾ ਜੀ ਵਰਗੇ ਬੰਦੇ ਨੇ ਕਿ ਮੈਨੂੰ ਸੋਚਿਆ ਕਿ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਇੱਥੇ ਲਗਾਇਆ ਜਾਵੇ ਜੀ। ਮਤਲਬ ਕਿ ਬਹੁਤ ਹੀ ਵਧੀਆ ਸੋਚਦੇ ਇਹ ਬੰਦੇ ਆ ਜੀ। ਮਤਲਬ ਅ- ਅਗਰ ਅੱਧੀ ਰਾਤ ਨੂੰ ਅਸੀਂ ਆਵਾਜ਼ ਮਾਰਦੇ ਆ ਜੀ, ਅੱਧੀ ਰਾਤ ਨੂੰ ਹੀ ਹਾਜ਼ਰ ਹੁੰਦੇ ਆ ਜੀ। ਮਤਲਬ ਕਿ ਅਸੀਂ ਆਪਣੇ ਕਾਰੋਬਾਰ ਸਭ ਛੱਡ ਕੇ ਅਸੀਂ ਇਹਨਾਂ ਦੀ ਸੋਚ ਦੇ ਨਾਲ ਚੱਲਣ ਨੂੰ ਤਿਆਰ ਆ, ਸਾਡੇ ਸਾਥੀ ਵੀ ਨਾਲ ਤਿਆਰ ਆ ਜੀ। ਸਾਡਾ ਜੋ ਸੋਚ ਕੇ ਭਾਈ ਨੇ ਜੋ ਜ਼ਿੰਮੇਵਾਰੀ ਸਾਨੂੰ ਲਗਾਓਗੇ ਜੀ, ਉਹਨੂੰ ਆਪਾਂ ਤਨ ਮਨ ਤੋਂ ਨਿਭਾਵਾਂਗੇ। ਨਸ਼ਿਆਂ ਦੇ ਬਰਖਲਾਫ ਜਾਵਾਂਗੇ ਜੀ, ਆਪਾਂ ਗਊ ਰੱਖਿਆ ਕਰਾਂਗੇ ਜੀ, ਆਪਾਂ ਗਰੀਬਾਂ ਦੀ ਮਦਦ ਕਰਾਂਗੇ। ਕਿਸੇ ਨਾਲ ਵੀ ਕਿਤੇ ਵੀ ਧੱਕਾ ਹੁੰਦਾ ਜੀ, ਉਹਦੀ ਪੂਰੀ ਆਪਾਂ ਆਵਾਜ਼ ਚੱਕਾਂਗੇ ਜੀ ਉੱਥੇ। ਤੇ ਇਹਨਾਂ ਸਭ ਕਹਿੰਦੇ ਇਹ ਹੈ ਕਿ ਸਾਰੇ ਜਣੇ ਸਾਡੇ ਨਾਲ ਸਹਿਯੋਗ ਨਾਲ ਚੱਲਣ ਜੀ, ਸਾਰੇ ਆਪਾਂ ਇਕੱਠੇ ਹੋ ਕੇ ਚੱਲੀਏ ਜੀ। ਇਹੀ ਬਸ ਮੇਰਾ।
ਜੈਕਾਰਾ ਵੀਰ।
ਹਰ ਹਰ ਮਹਾਦੇਵ।
ਕੀ ਜ਼ਿਲ੍ਹਾ ਪੱਧਰ ਤੇ ਵੀ ਆਪਾਂ ਇਹ ਨਿਯੁਕਤੀ ਅੱਗੇ ਗਾਹਾਂ ਕਰਾਂਗੇ?
ਬਿਲਕੁਲ ਜੀ, ਇਹਦੇ ਵਿੱਚ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਐਂਬੂਲੈਂਸ, ਈ ਰਿਕਸ਼ਾ ਐਂਬੂਲੈਂਸ ਵੀ ਚਲਾਵਾਂਗੇ, ਜਿਹਦੇ ਵਿੱਚ ਕੀ ਹੈ, ਸਾਡੇ ਜਿਹੜੇ ਬਜ਼ੁਰਗ ਆ, ਮਾਤਾ ਮੁਹੱਲਿਆਂ ਚੋਂ ਨਹੀਂ ਉੱਠ ਕੇ ਜਾ ਸਕਦੇ ਜੀ, ਜਾਂ ਜਿਨ੍ਹਾਂ ਦੇ ਕੋਈ ਘਰ 'ਚ ਨਹੀਂ ਹੈਗਾ, ਅਸੀਂ ਘਰ ਘਰ ਐਂਬੂਲੈਂਸਾਂ ਚਲਾਵਾਂਗੇ ਛੋਟੀਆਂ ਜੀ, ਜਿਹਦੇ ਵਿੱਚ ਸਿਵਲ ਹਸਪਤਾਲ ਪਹੁੰਚਾਇਆ ਜਾਊਗਾ ਉਹਨਾਂ ਨੂੰ। ਮੈਡੀਕਲ ਕੈਂਪ ਲਵਾਵਾਂਗੇ ਜੀ ਪਿੰਡਾਂ ਦੇ ਵਿੱਚ ਜਾ ਕੇ, ਕ੍ਰਿਕਟ ਟੂਰਨਾਮੈਂਟ ਕਰਾਵਾਂਗੇ, ਕਬੱਡੀ ਦੇ ਮੈਚ ਕਰਾਵਾਂਗੇ ਔਰ ਪੁਲਿਸ ਅਫਸਰਾਂ ਦਾ ਪੂਰਾ ਸਹਿਯੋਗ ਕਰਾਂਗੇ ਨਸ਼ੇ ਦੇ ਬਰਖਲਾਫ ਜਿਹੜੇ ਕਈ
ਇਹਦੇ ਲਈ ਕੋਈ ਆਫਿਸ ਆਪਣਾ ਜਾਂ ਕੋਈ ਹੈਲਪਲਾਈਨ ਨੰਬਰ ਕੋਈ ਜਾਰੀ ਕਰੋਗੇ ਕੋਈ?
ਆਫਿਸ, ਹਾਂਜੀ, ਬਿਲਕੁਲ ਕਰਾਂਗੇ ਜੀ। ਆਫਿਸ ਹੈਲਪਲਾਈਨ ਨੰਬਰ ਵੀ ਜਾਰੀ ਕਰਾਂਗੇ ਬੜੀ ਜਲਦੀ ਅਸੀਂ ਆਫਿਸ।